ਚੰਨੀ ਹੋਣਗੇ ਕਾਂਗਰਸ ਦੇ ਸੀਐਮ ਦੇ ਚਿਹਰਾ ਤੇ ਸੁੱਖੀ ਰੰਧਾਵਾ ਬਣਨਗੇ ਪ੍ਰਧਾਨ। ਕਾਂਗਰਸ 'ਚ ਨਵੇਂ ਪਟਾਕੇ ਪੈ ਰਹੇ ਨੇ, ਕਾਂਗਰਸ 'ਚ ਨਵੇਂ ਪ੍ਰਕਾਰ ਦੀਆਂ ਚੀਜ਼ਾਂ ਘਟ ਰਹੀਆਂ ਨੇ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ ਕਿ ਆਖਿਰਕਾਰ ਕਾਂਗਰਸ ਦੇ ਵਿੱਚ ਹੁਣ ਨਵੀਂ ਸਫਬੰਦੀ ਕਿਹੜੀ ਤਿਆਰ ਹੋਣ ਲੱਗੀ ਹੈ। ਆਖਿਰਕਾਰ ਸੁੱਖੀ ਰੰਧਾਵਾ, ਸੁਖਜਿੰਦਰ ਰੰਧਾਵਾ ਪ੍ਰਧਾਨ ਤੇ ਚੰਨੀ ਸੀ ਦਾ ਸੀਐਮ ਦਾ ਚਿਹਰਾ ਕਿਵੇਂ ਬਣ ਜਾ ਰਹੇ ਨੇ ਜਾਂ ਇਹਦੇ ਪਿੱਛੇ ਕੀ ਚਾਲ ਚੱਲੀ ਜਾ ਰਹੀ ਹੈ, ਇਹਦੇ ਬਾਰੇ ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਦੇ ਪੰਜਾਬ ਦੇ ਸੱਜਰੇ ਸੱਜਰੇ ਇੰਚਾਰਜ ਲਾਏ ਭੂਪੇਸ਼ ਬਘੇਲ ਪੰਜਾਬ ਆ ਕੇ ਮੁੜ ਕੇ। ਪੰਜਾਬ ਦੇ ਵਿੱਚ ਹਰ ਕੋਈ ਲੀਡਰ ਉਹਨਾਂ ਦੇ ਆਲੇ ਦੁਆਲੇ ਗੁਲਦਸਤੇ ਚੱਕ ਕੇ ਇੰਜ ਫਿਰਦਾ ਸੀ ਜਿਵੇਂ ਭੌਰ ਫੁੱਲਾਂ ਦੇ ਦੁਆਲੇ ਫਿਰਦੇ ਆ, ਤੇ ਹਰ ਕੋਈ ਆਪਣਾ ਦਾਅ ਲਾਉਣ ਦੀ ਕੋਸ਼ਿਸ਼ ਦੇ ਵਿੱਚ ਸੀ। ਪਰ ਕਿਹਾ ਜਾਂਦਾ ਹੈ ਕਿ ਦਾਅ ਤਾਂ ਕੋਈ ਹੋਰ ਹੀ ਲਾਈ ਜਾਂਦਾ ਹੈ ਜਿਹਦਾ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ। ਸੁਖਜਿੰਦਰ ਸਿੰਘ ਰੰਧਾਵਾ ਦੀਆਂ ਲਗਾਤਾਰ ਵੱਖ-ਵੱਖ ਆਗੂਆਂ ਨਾਲ ਮੁਲਾਕਾਤਾਂ ਤੇ ਉਹਨਾਂ ਮੁਲਾਕਾਤਾਂ ਤੋਂ ਬਾਅਦ ਆਗੂਆਂ ਦੀਆਂ ਪ੍ਰਤੀਕਿਰਿਆਵਾਂ। ਸ਼ੁਰੂਆਤ ਹੁੰਦੀ ਹੈ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਬੇਲੀ, ਖਾਸ ਬੇਲੀ ਬਰਿੰਦਰਮੀਤ ਸਿੰਘ ਪਾੜਾ ਵਿਧਾਇਕ ਗੁਰਦਾਸਪੁਰ ਤੇ ਕੁਲਬੀਰ ਜੀਰਾ ਸਾਬਕਾ ਵਿਧਾਇਕ ਜੀਰਾ ਨੂੰ ਨਾਲ ਲੈ ਕੇ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਰਿਹਾਇਸ਼ ਤੇ ਅੱਪੜ ਜਾਂਦੇ ਆ। ਉੱਥੇ ਖਾਣਾ ਪਾਣੀ ਵੀ ਹੁੰਦਾ ਹੈ। ਖਾਣਾ ਪਾਣੀ ਹੋਣ ਤੋਂ ਬਾਅਦ ਪੋਸਟਾਂ ਵੀ ਪੈਂਦੀਆਂ ਨੇ, ਫੋਟੋਆਂ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਚੰਨੀ ਹੋਰਾਂ ਵੱਲੋਂ ਵੀ, ਉੱਧਰੋਂ ਵੀ। ਮਾਝਾ ਪਲੱਸ ਮਾਲਵਾ, ਫਿਰ ਡੋਲਾ ਬਣਾ ਕੇ ਦਿਖਾਇਆ ਜਾਂਦਾ ਚੰਨੀ ਹੋਰਾਂ ਵੱਲੋਂ। ਉਸ ਤੋਂ ਥੋੜ੍ਹੇ ਸਮੇਂ ਬਾਅਦ ਫੋਟੋ ਇੱਕ ਹੋਰ ਆਉਂਦੀ ਹੈ, ਫਿਰ ਇੱਕ ਫੋਟੋ ਹੋਰ ਆਉਂਦੀ ਹੈ ਜਿਹਦੇ ਵਿੱਚ ਸੁਖਜਿੰਦਰ ਰੰਧਾਵਾ ਸਾਬਕਾ ਮੰਤਰੀ ਤੇ ਦੀਨਾਨਗਰ ਦੇ ਤੋਂ ਵਿਧਾਇਕ ਬੀਬਾ ਚੌਧਰੀ ਹੁਣਾਂ ਦੇ ਜਿਹੜਾ ਉਹ ਘਰ ਜਾਂਦੇ ਆ, ਬੀਬਾ ਚੌਧਰੀ ਹੁਣਾਂ ਦੇ ਪਰਿਵਾਰ ਦੇ ਨਾਲ ਬਹਿ ਕੇ ਉਹ ਚਾਹ ਪੀਂਦੇ ਆ। ਤੇ ਇਸ ਤੋਂ ਬਾਅਦ ਇੱਕ ਹੋਰ ਬੀਬਾ ਅਰੁਣਾ ਚੌਧਰੀ ਹੁਣਾਂ ਦੇ ਘਰ ਜਾਂਦੇ ਆ। ਇਸ ਤੋਂ ਬਾਅਦ ਇੱਕ ਹੋਰ ਫੋਟੋ ਆਉਂਦੀ ਆ ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਰਾਜਾ ਵੜਿੰਗ ਦੇ ਨਾਲ ਆਪਣੇ ਉਹਨਾਂ ਹੀ ਦੋ ਪੁਰਾਣੇ ਸਾਥੀਆਂ ਪਾੜਾ ਤੇ ਜੀਰਾ ਦੇ ਨਾਲ ਬੈਠੇ ਨਜ਼ਰ ਆਉਂਦੇ ਆ। ਚਰਚਾ ਚੱਲੀ ਕਿ ਆਖਿਰਕਾਰ ਇਹ ਮੁਲਾਕਾਤਾਂ ਕਿਉਂ ਅਚਾਨਕ ਹੋ ਰਹੀਆਂ ਨੇ, ਕੋਈ ਕਰਸੀ ਮੀਟ ਸ਼ਿਸ਼ਟਾਚਾਰ ਮੁਲਾਕਾਤਾਂ ਤਾਂ ਇਹ ਲੱਗ ਨਹੀਂ ਰਹੀਆਂ ਸੀਗੀਆਂ, ਤੇ ਇਹਦੇ ਪਿੱਛੇ ਹੈ ਕੀ ਹੈ, ਕਿਉਂ ਹੋ ਰਹੀਆਂ ਨੇ? ਤਾਂ ਥੋੜ੍ਹਾ ਹੱਥ ਪੱਲਾ ਮਾਰਨ ਦੀ ਕੋਸ਼ਿਸ਼ ਕੀਤੀ, ਤਦੇ ਇੰਨੇ ਦਿਨ ਲੱਗ ਗਏ ਕਿ ਚੀਜ਼ਾਂ ਹੱਥ ਉਵੇਂ ਆ ਨਹੀਂ ਸੀ ਰਹੀਆਂ। ਹੁਣ ਜੋ ਕ੍ਰੈਡੀਬਲ ਸੂਤਰ ਦੱਸਦੇ ਆ ਕਾਂਗਰਸ ਦੇ, ਉਹ ਇਹ ਗੱਲ ਵੱਲ ਇਸ਼ਾਰਾ ਕਰਦੇ ਆ ਕਿ ਕਾਂਗਰਸ ਦੇ ਅੰਦਰ ਨਵੇਂ ਪ੍ਰਕਾਰ ਦੀ ਸਫਬੰਦੀ, ਘੇਰਾਬੰਦੀ, ਧੜੇਬੰਦੀ ਜਨਮ ਲੈ ਰਹੀ ਆ। ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਵੜਿੰਗ ਦਾ ਧੜਾ ਜੀ, ਬਾਜਵੇ ਦਾ ਧੜਾ ਜੀ, ਫਲਾਨੇ ਦਾ ਧੜਾ ਜੀ, ਧਮਕਾਨੇ ਦਾ ਧੜਾ ਜੀ। ਹੁਣ ਜਿਹੜੀ ਚੱਲ ਰਹੀ ਆ ਉਹ ਇਹ ਹੈ ਕਿ ਸੁਖਜਿੰਦਰ ਰੰਧਾਵਾ ਚਾਹੁੰਦੇ ਆ ਕਿ ਉਹਨਾਂ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਤਦੇ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਕਿ ਸੁਖਜਿੰਦਰ ਰੰਧਾਵਾ ਬਣਨਗੇ ਤੇ ਚੰਨੀ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਫਿਰ ਮੁੱਖ ਮੰਤਰੀ ਹੀ ਬਣ ਜਾਓ।
ਇਹ ਚੀਜ਼ ਚੱਲ ਰਹੀ ਹੈ। ਦੂਜਾ, ਸੁਖਜਿੰਦਰ ਸਿੰਘ ਰੰਧਾਵਾ ਇਸ ਮਾਮਲੇ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਹੈ, ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਦੇ ਵਿੱਚ ਨੇ ਹਾਈ ਕਮਾਂਡ ਨੂੰ ਕਿ ਬਈ ਮੈਂ ਤਾਂ ਸਾਰਿਆਂ ਨਾਲ ਬਣਦੀ ਆ, ਚੰਨੀ ਨਾਲ ਮੇਰੀ ਬਣਦੀ ਹੈ, ਵੜਿੰਗ ਨਾਲ ਮੇਰੀ ਬਣਦੀ ਹੈ, ਮਾਝੇ 'ਚ ਮੇਰੇ ਨਾਲ ਸਾਰੇ ਹੈਗੇ ਹੀ ਹੈਗੇ ਨੇ, ਇੱਕ ਅੱਧੇ ਨੂੰ ਛੱਡ ਕੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਛੱਡ ਕੇ, ਬਾਕੀ ਤਾਂ ਆਪਣਾ ਸਾਰਿਆਂ ਨਾਲ ਬਣਦੀ ਹੈ, ਸਾਰੇ ਆਪਣੇ ਬੇਲੀ ਯਾਰ ਨੇ, ਕੋਈ ਚੱਕਰ ਨਹੀਂ, ਮੈਂ ਸਾਰਿਆਂ ਨੂੰ ਨਾਲ ਲੈ ਕੇ ਤੁਰੂੰਗਾ, ਸਤਾਈ ਤੁਹਾਡੀ ਝੋਲੀ ਪਾਵਾਂਗੇ ਤੇ ਮੁੱਖ ਮੰਤਰੀ ਤੁਸੀਂ ਫਿਰ ਚੰਨੀ ਨੂੰ ਬਣਾ ਦਿਓ। ਯਾਨੀ ਕਿ ਇਸ ਪ੍ਰਭਾਵ ਦੀ ਕੋਸ਼ਿਸ਼ ਸੁਖਜਿੰਦਰ ਰੰਧਾਵਾ ਲੱਗਦੇ ਆ। ਸੁਖਜਿੰਦਰ ਰੰਧਾਵਾ ਦੇ ਕਰੀਬੀ ਸੂਤਰ ਇਹ ਗੱਲ ਕਹਿੰਦੇ ਆ ਕਿ ਜੇ ਸੁਖਜਿੰਦਰ ਰੰਧਾਵਾ ਨੇ ਪ੍ਰਧਾਨ ਬਣਨਾ ਹੋਇਆ ਤਾਂ ਸੁਖਜਿੰਦਰ ਰੰਧਾਵਾ ਨੂੰ ਪ੍ਰਧਾਨ ਬਣਨਾ ਕੋਈ ਔਖਾ ਨਹੀਂ, ਉਹ ਤਾਂ ਫਿਰ ਜੇ ਉਹ ਚਾਹਣ ਦਿਲੋਂ ਕਿ ਮੈਂ ਪ੍ਰਧਾਨ ਬਣਨਾ ਤਾਂ ਫਿਰ ਉਹੀ ਬਣਨਗੇ। ਯਾਨੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ। ਸੁਖਜਿੰਦਰ ਰੰਧਾਵਾ ਬਾਰੇ ਸੂਤਰ ਇਹੀ ਗੱਲ ਕਹਿੰਦੇ ਆ ਕਿ ਉਹ ਚਾਹੁੰਦੇ ਆ ਕਿ ਮੈਂ ਪ੍ਰਧਾਨ ਬਣਾ ਤੇ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਾਂ। ਹਾਲਾਂਕਿ ਜੋ ਸੁਭਾਅ ਸੁਖਜਿੰਦਰ ਸਿੰਘ ਰੰਧਾਵਾ ਕਿਹਾ ਜਾਂਦਾ ਕਿ ਸਿਆਸਤ ਦੇ ਕੱਬਾ ਸੁਭਾਅ ਚੱਕੀ ਫਿਰਦੇ ਆ, ਉਸ ਹਿਸਾਬ ਨਾਲ ਨਾਲ ਰੱਖਣ ਵਾਲਾ ਮਸਲਾ ਤਾਂ ਔਖਾ ਲੱਗਦਾ। ਪ੍ਰਧਾਨ ਤਾਂ ਚਲੋ ਬਣ ਜਾਣਗੇ, ਨਾਲ ਵੀ ਸ਼ਾਇਦ ਰੱਖ ਲੈਣ, ਪਰ ਜਿਸ ਤਲਖ ਮਜਾਜ ਦੇ ਉਹ ਪਾਏ ਜਾਂਦੇ ਆ ਤਾਂ ਕਈ ਗੱਲਾਂ ਨੇ, ਕਈਆਂ ਨੂੰ ਉਹੋ ਜਿਹਾ ਤਲਖ ਮਜਾਜ ਬਹੁਤ ਪਸੰਦ ਆਉਂਦਾ ਕਈ ਲੋਕਾਂ ਨੂੰ, ਕਈ ਲੋਕ ਉਸ ਨੂੰ ਨਹੀਂ ਝੱਲਦੇ। ਨਹੀਂ ਤਾਂ ਜੇ ਇਹ ਚੀਜ਼ ਤਲਖ ਮਜਾਜੀ ਸੁਖਜਿੰਦਰ ਰੰਧਾਵਾ ਦੀ ਨਾ ਹੁੰਦੀ ਤਾਂ ਤੁਹਾਨੂੰ ਸੁਨੀਲ ਜਾਖੜ ਕਾਂਗਰਸ 'ਚ ਨਾ ਹੁੰਦੇ। ਸਵਾਲ ਹੈ ਨਾ, ਇਸ ਚੱਕਰ 'ਚ ਹੀ ਉਹ ਜਿਹੜਾ ਕਾਂਗਰਸ 'ਚ ਨਹੀਂ ਆ ਸਕੇ। ਸੋਰਸਸ ਇਸ ਗੱਲ ਵੱਲ ਇਸ਼ਾਰਾ ਕਰਦੇ ਆ ਕਿ ਇਹ ਜਿਹੜੀ ਨਵੀਂ ਸਫਬੰਦੀ ਹੈ, ਇਹ ਸਫਬੰਦੀ ਕਾਫੀ ਭਾਰੀ ਪੈ ਸਕਦੀ ਹੈ ਸਾਰੇ ਸਿਸਟਮ ਦੇ ਉੱਤੇ, ਤੇ ਇਹਦੇ ਵਿੱਚ ਵੱਡੇ ਲੀਡਰਾਂ ਦਾ ਸਾਥ ਵੀ ਸੁਖਜਿੰਦਰ ਰੰਧਾਵਾ ਨੂੰ ਕਿਤੇ ਨਾ ਕਿਤੇ ਮਿਲਦਾ ਹੋਇਆ ਨਜ਼ਰ ਆਉਂਦਾ। ਉਹਦੇ ਵਿੱਚ ਮਾਲਵੇ ਦੇ ਵੀ ਵੱਡੇ ਲੀਡਰ ਨੇ ਤੇ ਮਾਝੇ ਦੇ ਵੀ ਵੱਡੇ ਲੀਡਰ ਨੇ, ਦੁਆਬੇ ਦੇ ਵੀ। ਹੁਣ ਸਫਬੰਦੀ ਤਾਂ ਕੋਈ ਹਰ ਕੋਈ ਕਰ ਰਿਹਾ। ਚੰਨੀ ਬਾਰੇ ਸੋਰਸਸ ਇਹ ਗੱਲ ਕਹਿੰਦੇ ਆ ਕਿ ਚੰਨੀ ਕਹਿੰਦੇ ਕਿ ਕੋਈ ਚੱਕਰ ਹੀ ਨਹੀਂਗਾ ਇਹਨਾਂ ਦੀ ਲੜਾਈ 'ਚ, ਯਾਨੀ ਕਿ ਇੱਕ ਵਿਸ਼ੇਸ਼ ਭਾਈਚਾਰਾ, ਜੱਟ ਭਾਈਚਾਰੇ ਦਾ ਗੱਲ ਕਰਦੇ ਕਿ ਇਹਨਾਂ ਦੀ ਲੜਾਈ 'ਚ ਆਪਣਾ ਤਾਂ ਨੰਬਰ ਵੈਸੇ ਹੀ ਲੱਗ ਜਾਣਾ ਹੈ ਮੁੱਖ ਮੰਤਰੀ ਵਾਲਾ, ਆਪਾਂ ਨੂੰ ਕੋਈ ਚੱਕਰ ਨਹੀਂ, ਜਿੰਨੀ ਇਹਨਾਂ ਦੀ ਲੜਾਈ ਹੈ ਉਹਨਾਂ। ਹੁਣ ਪ੍ਰਤਾਪ ਸਿੰਘ ਬਾਜਵਾ ਵੀ ਬੈਟਿੰਗ ਕਰ ਰਿਹਾ। ਤੇ ਸਭ ਕਾਸੇ ਦੇ ਵਿੱਚ ਇੱਕ ਚੀਜ਼ ਸਪਸ਼ਟ ਹੁੰਦੀ ਹੈ ਕਿ ਕਾਂਗਰਸ ਦੇ ਵਿੱਚ ਨਵੇਂ ਪਟਾਕੇ ਪੈ ਰਹੇ ਨੇ। ਇਹ ਨਵੇਂ ਪਟਾਕੇ ਕਾਂਗਰਸ ਦੇ ਵਿੱਚ ਕਿਸ ਤਰ੍ਹਾਂ ਦੇ ਧਮਾਕੇ ਕਰਦੇ ਆ, ਇਹ ਅਲੱਗਾ ਗੱਲ ਹੈ, ਪਰ ਕਾਂਗਰਸ ਇਸ ਸਮੇਂ ਐਨ ਉਸ ਮੋੜ ਤੇ ਜਾ ਚੁੱਕੀ ਹੈ ਕਿ ਜਦੋਂ ਕਾਂਗਰਸ ਫੈਸਲਾ ਕੁਨ ਸਥਿਤੀ ਦੇ ਵਿੱਚ ਜਾਣਾ ਚਾਹੁੰਦੀ ਹੈ, ਪ੍ਰਧਾਨ ਕੰਟੀਨਿਊ ਕਰਨਾ ਜਾਂ ਬਦਲਿਆ ਜਾਣਾ, ਰਾਜਾ ਵੜਿੰਗ ਲਗਾ ਚੱਲਦੇ ਰਹਿਣਗੇ ਜਾਂ ਬਦਲਿਆ ਜਾਣਾ। ਹੁਣ ਬਦਲੇ ਜਾਣ ਦੀਆਂ ਚਰਚਾਵਾਂ ਜ਼ਿਆਦਾ ਤੇਜ਼ ਨੇ। ਪ੍ਰਗਟ ਸਿੰਘ ਤੇ ਉਹਨਾਂ ਦਾ ਧੜਾ, ਜਿਸ 'ਚ ਰਾਣਾ ਗੁਰਜੀਤ, ਭਾਰਤ ਭੂਸ਼ਣ ਆਸ਼ੂ, ਇਹ ਸਾਰੇ ਲੋਕ ਸ਼ਾਮਲ ਨੇ, ਉਹ ਆਪਣੀ ਚਾਰਾਜੋਈ ਦੇ ਵਿੱਚ ਹੈ। ਸੁਖਜਿੰਦਰ ਰੰਧਾਵਾ, ਜਿਹਦੇ ਵਿੱਚ ਮਾਝਾ ਬ੍ਰਿਗੇਡ ਉਹਨਾਂ ਦੇ ਨਾਲ ਨਜ਼ਰ ਆਉਂਦੀ ਹੈ ਫਿਰ ਦੁਬਾਰਾ ਇੱਕ ਵਾਰ, ਤੇ ਉਹਨਾਂ ਨੂੰ ਚੰਨੀ ਦਾ ਸਾਥ ਕਿੰਨਾ ਕੁ ਮਿਲਦਾ ਜਾਂ ਇਹ ਸਾਰੀਆਂ ਚੀਜ਼ਾਂ ਤੈਅ ਕਰਕੇ ਸੁਖਜਿੰਦਰ ਰੰਧਾਵਾ ਦਾ ਮੋੜ ਜਿਹੜਾ ਉਹ ਪਤਾ ਲੱਗ ਸਕਦਾ। ਚੰਨੀ ਬਾਰੇ ਕਿਹਾ ਜਾਂਦਾ ਕਿ ਸੁਖਜਿੰਦਰ ਰੰਧਾਵਾ ਚਾਹੁੰਦੇ ਆ ਕਿ ਜੋ ਮੈਂ ਤੁਹਾਨੂੰ ਸ਼ੁਰੂ 'ਚ ਫਾਰਮੂਲਾ ਦੱਸਿਆ ਕਿ ਮੈਨੂੰ ਪ੍ਰਧਾਨ ਬਣਾ ਦਿੱਤਾ ਜਾਵੇ, ਚੰਨੀ ਨੂੰ ਸੀਐਮ ਦਾ ਚਿਹਰਾ, ਤੇ ਅਸੀਂ ਬੱਲੇ ਬੱਲੇ ਕਰਾ ਦਾਂਗੇ ਕੋਈ ਚੱਕਰ ਹੀ ਨਹੀਂਗਾ। ਉਸ ਪਾਸੇ ਕਾਂਗਰਸ ਵੱਧਦੀ ਹੋਈ ਨਜ਼ਰ ਆਉਂਦੀ ਹੈ। ਫਿਲਹਾਲ ਆਖਰਕਾਰ ਹੋਣਾ ਕੀ ਹੈ, ਐਂਡ ਆਫ ਦਾ ਡੇ ਕੀ ਕੀ ਚੀਜ਼ ਨਿਬੜਨੀ ਹੈ, ਫੈਸਲਾ ਕੀ ਹੋਣਾ, ਇਹਦੇ ਉੱਤੇ ਕਾਫੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਵੀ ਆਪਣੀ ਚਾਰਾਜੋਈ ਕਰ ਰਹੇ ਨੇ। ਉਹ ਧੜਾ ਜਿਹੜਾ ਬਣਾਉਣ ਦੀ ਗੱਲ ਸੀ, ਉਹਦੇ ਵਿੱਚ ਓਨੇ ਸਫਲ ਹੁੰਦੇ ਹੋਏ ਵਿਖਾਈ ਨਹੀਂ ਦੇ ਰਹੇ, ਪਰ ਜਿੰਨਾ ਉਹ ਹੋ ਸਕਦੇ ਸੀ ਜਾਂ ਹੋ ਜਾਣਾ ਚਾਹੀਦਾ ਸੀ ਓਨੇ। ਰਾਜਾ ਵੜਿੰਗ ਵਾਲਾ ਧੜਾ ਬੇਸ਼ੱਕ ਇੱਕ ਠੀਕ ਪੋਜੀਸ਼ਨ ਦੇ ਵਿੱਚ ਹੈਗਾ ਆ, ਪਰ ਹੁਣ ਉਹ ਬਾਰਗੇਨਿੰਗ ਦੀ ਪੋਜੀਸ਼ਨ ਤੋਂ ਥੋੜ੍ਹਾ ਜਿਹਾ ਪਿੱਛੇ ਨੂੰ ਜਾਂਦਾ ਹੋਇਆ ਵਿਖਾਈ ਦਿੰਦਾ। ਇਸ ਕਰਕੇ ਉਹਨਾਂ ਦੇ ਕੰਟੀਨਿਊ ਕਰਨ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਤਾਂ ਕਾਫੀ ਘੱਟ ਨੇਗੀਆਂ। ਹੋ ਸਕਦਾ ਕਿ ਕੋਈ ਐਸੀ ਚੀਜ਼ ਹੋ ਜਾਵੇ, ਸਾਰਿਆਂ ਨਾਲ ਸਹਿਮਤੀ ਬਣ ਜੇ, ਤਦੇ ਹੀ ਰਾਜਾ ਵੜਿੰਗ ਕੰਟੀਨਿਊ ਕਰ ਸਕਦੇ ਹੈ, ਪਰ ਜੋ ਰਿਪੋਰਟਾਂ ਅਤੇ ਜੋ ਸ਼ਿਕਾਇਤਾਂ ਉਹਨਾਂ ਦੇ ਖਿਲਾਫ ਗਈਆਂ ਨੇ, ਉਹ ਤੋਂ ਨਹੀਂ ਲੱਗਦਾ ਕਿ ਉਹ ਕੰਟੀਨਿਊ ਕਰਨਗੇ। ਪ੍ਰਗਟ ਸਿੰਘ ਕਾਫੀ ਜ਼ੋਰ ਅਜਮਾਇਸ਼ ਦੇ ਵਿੱਚ ਨੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਿਕਲ ਆਉਣ ਅੱਗੇ, ਪਰ ਫਿਲਹਾਲ ਉਹਨਾਂ ਵਾਲਾ ਪਾਸਾ ਜਿਹੜਾ ਕਿ ਉਹ ਕਾਂਗਰਸ ਹਾਈ ਕਮਾਂਡ ਦੇ ਕਾਫੀ ਨੇੜੇ ਨੇ, ਇੱਕ ਵਿਸ਼ੇਸ਼ ਧੜਾ ਉਹਨਾਂ ਦੀ ਸਪੋਰਟ ਦੇ ਵਿੱਚ ਹੈ, ਤਾਂ ਉਹ ਸਭ ਕਾਸੇ ਦੇ ਵਿੱਚ ਜਿਹੜਾ ਇੱਕ ਉਹਨਾਂ ਦੇ ਅੰਦਰ ਸਪੋਰਟਸਮੈਨਸ਼ਿਪ ਹੈ, ਉਹ ਵੀ ਉਹਨਾਂ ਨੂੰ ਇੱਕ ਐਜ ਦਿੰਦੀ ਹੈ। ਪਰ ਫਿਲਹਾਲ ਜੇ ਦੇਖਿਆ ਜਾਵੇ ਤਾਂ ਸੁੱਖੀ ਰੰਧਾਵਾ ਜੇਕਰ ਬੈਟਿੰਗ ਦੇ ਵਿੱਚ ਇਸ ਪ੍ਰਕਾਰ ਉਤਰ ਆਏ ਨੇ, ਸੂਤਰ ਇਹ ਗੱਲ ਕਹਿੰਦੇ ਆ ਕਿ ਫਿਰ ਉਹਨਾਂ ਨੂੰ ਰੋਕਣਾ ਕਾਫੀ ਮੁਸ਼ਕਲ ਹੋ ਜਾਵੇਗਾ। ਪਰ ਇੱਕ ਗੱਲ ਇਹ ਵੀ ਹੈ ਕਿ ਉਹਨਾਂ ਨੂੰ ਜਾਂ ਉਹਨਾਂ ਕਹਿ ਲਈਏ ਕਿ ਇੱਕ ਕਾਂਗਰਸ ਹਾਈ ਕਮਾਂਡ ਨੇ ਸੁਖਜਿੰਦਰ ਰੰਧਾਵਾ ਨੂੰ ਇੱਕ ਕਿਹਾ ਗਿਆ ਕਿ ਜੇ ਤੁਸੀਂ ਪ੍ਰਧਾਨ ਨਹੀਂ ਬਣਦੇ, ਯਾਨੀ ਕਿ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾਊਗੀ। ਇਹ ਗੱਲ ਸੁਖਜਿੰਦਰ ਰੰਧਾਵਾ ਨੂੰ ਕਾਂਗਰਸ ਹਾਈ ਕਮਾਂਡ ਨੇ ਕਹੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਚੀਜ਼ਾਂ ਹੋਰ ਸਪਸ਼ਟ ਹੋਣਗੀਆਂ, ਜਿਸ ਤੋਂ ਬਾਅਦ ਕਾਂਗਰਸ ਦੀ ਜਿਹੜੀ ਚਾਲ ਹੈ ਉਹ ਪਤਾ ਲੱਗੂਗੀ। ਪਰ ਫਿਲਹਾਲ ਕਾਂਗਰਸ ਦੇ ਅੰਦਰ ਪ੍ਰਧਾਨਗੀ ਤੇ ਮੁੱਖ ਮੰਤਰੀ ਦਾ ਚਿਹਰਾ ਬਣਨ ਦੇ ਲਈ ਆਗੂ ਤਰਲੋ ਮੱਛੀ ਹੋਏ ਪਏ ਆ।